ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਉਨਾਹਠ ਸਾਲ ਪੁਰਾਣੀ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਗਿਆ ਏ। ਤਾਂ ਇਹ ਵੱਡਾ ਫੈਸਲਾ ਹੈ ਜਿਹੜਾ ਉਹ ਲਿਆ ਗਿਆ ਏ। ਇਹ ਬਦਲਾਅ ਰਾਜਨੀਤਿਕ ਤੋਂ ਅਕਾਦਮਿਕ ਨਿਯੰਤਰਣ ਵਾਲੇ ਇੱਕ ਫੈਸਲਾਕੁੰਨ ਤਬਦੀਲੀ ਵਜੋਂ ਦੇਖਿਆ ਜਾ ਰਿਹਾ ਏ। PU ਦੇ ਪ੍ਰਬੰਧਕੀ ਢਾਂਚੇ ਵਿੱਚ ਇਤਿਹਾਸਕ ਅਤੇ ਵੱਡਾ ਬਦਲਾਅ ਕਰਦੇ ਹੋਏ ਇਸ ਦੀ ਸਿਖਰਲੀ ਫੈਸਲਾ ਲੈਣ ਵਾਲੀ ਸੰਸਥਾ ਸੈਨੇਟ ਅਤੇ ਸਿੰਡੀਕੇਟ ਦਾ ਪੂਰੀ ਤਰ੍ਹਾਂ ਪੁਨਰਗਠਨ ਕਰ ਦਿੱਤਾ ਗਿਆ ਹੈ। ਇਹ ਪੁਨਰਗਠਨ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਗਠਿਤ ਸੈ- ਸਿੰਡੀਕੇਟ ਲਈ ਉਨਾਹਠ ਸਾਲਾਂ ਵਿੱਚ ਪਹਿਲੀ ਵਾਰ ਹੋਇਆ ਹੈ। ਤਾਂ ਅੱਜ ਪੰਜਾਬ ਡੇ ਵੀ ਹੈ, ਅੱਜ ਦੇ ਦਿਨ ਪੰਜਾਬ ਦਾ ਵੀ ਪੁਨਰਗਠਨ ਹੋਇਆ ਸੀ। ਅਜੋਕਾ ਪੰਜਾਬ ਅੱਜ ਦੇ ਦਿਨ ਸਾਲ ਉੱਨੀ ਸੌ ਛਿਆਹਠ ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀ। ਤਾਂ ਅੱਜ ਦੇ ਦਿਨ ਹੀ ਇਹ ਵੱਡਾ ਫੈਸਲਾ ਹੈ ਜਿਹੜਾ ਉਹ ਕੇਂਦਰ ਦੇ ਵੱਲੋਂ ਲਿਆ ਗਿਆ ਏ। ਤਾਂ ਅੱਜ ਦੇ ਦਿਨ ਹੋਂਦ ਦੇ ਵਿੱਚ ਆਈਆਂ ਇਹ ਸਿਖਰਲੀ ਸੰਸਥਾਵਾਂ ਨੇ ਜਿਹੜੀਆਂ, ਇਹਨਾਂ ਦਾ ਵੀ ਹੁਣ ਪੁਨਰਗਠਨ ਹੋ ਗਿਆ ਹੈ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਯੂਨੀਵਰਸਿਟੀ ਦੀ ਕਾਰਜਕਾਰੀ ਸ਼ਕਤੀ ਸਿੰਡੀਕੇਟ ਨੂੰ ਹੁਣ ਇੱਕ ਚੁਣੀ ਹੋਈ ਸੰਸਥਾ ਤੋਂ ਬਦਲ ਕੇ ਪੂਰੀ ਤਰ੍ਹਾਂ ਨਾਮਜ਼ਦ ਸੰਸਥਾ ਬਣਾ ਦਿੱਤਾ ਗਿਆ। ਇਸ ਨੂੰ ਯੂਨੀਵਰਸਿਟੀ ਉੱਤੇ ਸਿਆਸੀ ਕੰਟਰੋਲ ਤੋਂ ਅਕਾਦਮਿਕ ਕੰਟਰੋਲ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। PU ਐਕਟ ਉੱਨੀ ਸੌ ਸੰਤਾਲੀ ਤਹਿਤ ਸੂਚਿਤ ਇਹਨਾਂ ਵੱਡੇ ਬਦਲਾਵਾਂ ਨੇ ਗ੍ਰੈਜੂਏਟ ਕੰਸਟੀਚੁਐਂਸੀ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ। ਤਾਂ ਸੈਨੇਟ ਦੀ ਤਾਕਤ ਨੱਬੇ ਮੈਂਬਰਾਂ ਤੋਂ ਘਟ ਕੇ ਸਿਰਫ ਇਕੱਤੀ ਕਰ ਦਿੱਤੀ ਗਈ। ਨਵੀਂ ਬਣਤਰ ਵਿੱਚ ਇਕੱਤੀ ਮੈਂਬਰ ਨੇ, ਜਿਨ੍ਹਾਂ ਵਿੱਚ ਅਠਾਰਾਂ ਚੁਣੇ ਹੋਏ ਅਠਾਰਾਂ ਚੁਣੇ ਹੋਏ, ਛੇ ਨਾਮਜ਼ਦ ਅਤੇ ਸੱਤ ਪੈਦੇਨ ਮੈਂਬਰ ਹੋਣਗੇ। ਤਾਂ ਪਹਿਲੀ ਵਾਰ ਇਤਿਹਾਸ ਵਿੱਚ ਹੋਇਆ ਹੈ ਕਿ ਚੰਡੀਗੜ੍ਹ ਦੇ ਐਮਪੀ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਯੂਟੀ ਦੇ ਮੁੱਖ ਸਕੱਤਰ ਅਤੇ ਸਿੱਖਿਆ ਸਕੱਤਰ ਨੇ ਜਿਹੜੇ, ਉਹਨਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ ਪੰਜਾਬ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ, ਅਤੇ ਸੈਨੇਟ ਦੇ ਵਿੱਚ ਪੈਦੇਨ ਮੈਂਬਰ ਵਜੋਂ ਉਹਨਾਂ ਨੂੰ ਰੱਖਿਆ ਗਿਆ ਹੈ। ਸੈਨੇਟ ਦੇ ਵਿੱਚ ਕੌਣ-ਕੌਣ ਸ਼ਾਮਿਲ ਹੋਵੇਗਾ, ਇਸ ਦੇ ਬਾਰੇ ਵੀ ਜਾਣਕਾਰੀ ਆ ਜਿਹੜੀ ਉਹ ਤੁਹਾਨੂੰ ਦਵਾਂਗੇ। ਤਾਂ ਐਕਟ ਦੇ ਵਿੱਚ ਸੋਧੇ ਹੋਏ ਸੈਕਸ਼ਨ ਤੇਰਾਂ ਦੇ ਤਹਿਤ ਆਰਡੀਨਰੀ ਫੈਲੋਜ਼, ਜਿਨ੍ਹਾਂ ਦੀ ਗਿਣਤੀ ਚੌਵੀ ਤੋਂ ਵੱਧ ਨਹੀਂ ਹੋਵੇਗੀ, ਦੀ ਬਣਤਰ ਨੂੰ ਵੀ ਬਦਲ ਦਿੱਤਾ ਗਿਆ ਹੈ। ਇਸ ਵਿੱਚ ਸ਼ਾਮਿਲ ਦੋ ਉੱਘੇ ਸਾਬਕਾ ਵਿਦਿਆਰਥੀ ਚਾਂਸਲਰ ਦੁਆਰਾ ਨਾਮਜ਼ਦ, ਦੋ ਪ੍ਰੋਫੈਸਰ, ਇੱਕ ਆਰਟਸ ਇੱਕ ਸਾਇੰਸ PU ਵਿਭਾਗ ਤੋਂ ਚੁਣੇ ਹੋਏ, ਦੋ ਅਸਿਸਟੈਂਟ ਪ੍ਰੋਫੈਸਰ ਚੁਣੇ ਹੋਏ, ਪ੍ਰਿੰਸ ਚਾਰ ਪ੍ਰਿੰਸੀਪਲ ਸੰਬੰਧਿਤ ਕਾਲਜਾਂ ਤੋਂ, ਛੇ ਅਧਿਆਪਕ ਸੰਬੰਧਿਤ ਕਾਲਜਾਂ ਤੋਂ ਅਤੇ ਦੋ ਪੰਜਾਬ ਵਿਧਾਨ ਸਭਾ ਦੇ ਮੈਂਬਰ ਐਮਐਲਏ ਜਿਹੜੇ ਸਪੀਕਰ ਦੁਆਰਾ ਨਾਮਜ਼ਦ ਹੋਣਗੇ, ਬਸ਼ਰਤੇ ਉਹਨਾਂ ਦੇ ਕੋਲ ਯੂਨੀਵਰਸਿਟੀ ਦੀ ਕੋਈ ਡਿਗਰੀ ਹੋਵੇ, ਅਤੇ ਬਾਕੀ ਬਚੇ ਮੈਂਬਰਾਂ ਨੂੰ ਚਾਂਸਲਰ ਵੱਲੋਂ ਸਿੱਖਿਆ, ਖੋਜ ਜਾਂ ਜਨਤਕ ਜੀਵਨ ਤੋਂ ਨਾਮਜ਼ਦ ਆ ਜਿਹੜਾ ਉਹ ਕੀਤਾ ਜਾਵੇਗਾ। ਵੀਸੀ ਨੂੰ ਮਿਲੇ ਵਿਵਾਦ ਸੁਲਝਾਉਣ ਦੇ ਅਧਿਕਾਰ ਨੇ। ਤਾਂ ਆਰਡੀਨਰੀ ਫੈਲੋ ਦੀਆਂ ਸਾਰੀਆਂ ਚੋਣਾਂ ਲਈ ਚਾਂਸਲਰ ਦੀ ਮਨਜ਼ੂਰੀ ਦੀ ਲੋੜ ਹੋਵੇਗੀ ਅਤੇ ਕਾਰਜਕਾਲ ਚਾਰ ਸਾਲ ਦਾ ਹੋਵੇਗਾ। ਕਿਸੇ ਦੀ ਯੋਗਤਾ ਉੱਤੇ ਵਿਵਾਦ ਦਾ ਨਿਪਟਾਰਾ ਵਾਈਸ ਚਾਂਸਲਰ ਕਰਨਗੇ। ਐਕਟ ਦੇ ਸੈਕਸ਼ਨ ਚੌਦਾਂ ਨੂੰ ਹਟਾ ਦਿੱਤਾ ਗਿਆ ਹੈ। ਤਾਂ ਸਿੰਡੀਕੇਟ ਵੀ ਨਾਮਜ਼ਦ ਕਰੇਗਾ। ਵੀਸੀ ਦੇ ਵੱਲੋਂ ਦਸ ਮੈਂਬਰ ਨੇ ਜਿਹੜੇ ਇਸ ਦੇ ਵਿੱਚ ਨਾਮਜ਼ਦ ਕੀਤੇ ਜਾਣਗੇ। ਸਿੰਡੀਕੇਟ ਦੀ ਬਣਤਰ ਵਿੱਚ ਵੀ ਵੱਡਾ ਫੇਰਬਦਲ ਕੀਤਾ ਗਿਆ ਹੈ। ਨਵੀਂ ਸਿੰਡੀਕੇਟ ਵਿੱਚ ਵੀਸੀ ਨੇ ਜਿਹੜੇ ਉਹ ਚੇਅਰਪਰਸਨ ਹੋਣਗੇ, ਭਾਰਤ ਸਰਕਾਰ ਦੇ ਉੱਚ ਸਿੱਖਿਆ ਸਕੱਤਰ ਜਾਂ ਪ੍ਰਤੀਨਿਧੀ, ਪੰਜਾਬ ਅਤੇ ਚੰਡੀਗੜ੍ਹ ਦੇ ਡੀਪੀਆਈਸ, ਚਾਂਸਲਰ ਵੱਲੋਂ ਨਾਮਜ਼ਦ ਇੱਕ ਸੈਨੇਟ ਮੈਂਬਰ ਅਤੇ ਵੀਸੀ ਵੱਲੋਂ ਰੋਟੇਸ਼ਨਲ ਸੀਨੀਅਰਤਾ ਦੇ ਆਧਾਰ ਤੇ ਨਾਮਜ਼ਦ ਦਸ ਮੈਂਬਰ ਸ਼ਾਮਿਲ ਹੋਣਗੇ। ਇਹਨਾਂ ਦਸ ਮੈਂਬਰਾਂ ਦੇ ਵਿੱਚ ਦੋ ਡੀਨਸ, ਦੋ ਯੂਨੀਵਰਸਿਟੀ ਪ੍ਰੋਫੈਸਰ, ਦੋ ਕਾਲਜ ਪ੍ਰਿੰਸੀਪਲ, ਇੱਕ ਯੂਨੀਵਰਸਿਟੀ ਅਸਿਸਟੈਂਟ ਪ੍ਰੋਫੈਸਰ, ਇੱਕ ਅਸਿਸਟੈਂਟ ਪ੍ਰੋਫੈਸਰ, ਇੱਕ ਕਾਲਜ ਪ੍ਰੋਫੈਸਰ ਅਤੇ ਇੱਕ ਹੋਰ ਅਧਿਆਪਕ ਸ਼ਾਮਿਲ ਨੇ। ਤਾਂ ਸਿੰਡੀਕੇਟ ਹਾਈ ਪਾਵਰਡ ਬਾਡੀ ਆ ਜਿਹੜੀ ਉਹ ਬਣ ਗਈ ਹੈ। ਤਾਂ ਸਿੰਡੀਕੇਟ ਦੇ ਨਵੇਂ ਪਦੇਨ ਮੈਂਬਰਾਂ ਵਿੱਚ ਹੁਣ ਪੰਜਾਬ ਦੇ ਸੀਐਮ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ, ਪੰਜਾਬ ਦੇ ਸਿੱਖਿਆ ਮੰਤਰੀ, ਚੰਡੀਗੜ੍ਹ ਦੇ ਮੁੱਖ ਸਕੱਤਰ, ਪੰਜਾਬ ਦੇ ਉੱਚ ਸਿੱਖਿਆ ਸਕੱਤਰ, ਯੂਟੀ ਦੇ ਸਿੱਖਿਆ ਸਕੱਤਰ ਅਤੇ ਚੰਡੀਗੜ੍ਹ ਦੇ ਐਮਪੀ ਸ਼ਾਮਿਲ ਹੋਣਗੇ। ਇਸ ਨੂੰ ਹਾਈ ਪਾਵਰਡ ਬਾਡੀ ਇਹ ਚੀਜ਼ਾਂ ਬਣਾਉਂਦੀਆਂ ਨੇ, ਜਿਸ ਦੇ ਵਿੱਚ ਯੂਟੀ ਅਤੇ ਪੰਜਾਬ ਦੋਵਾਂ ਦੀ ਸਿੱਧੀ ਨੁਮਾਇੰਦਗੀ ਹੋਵੇਗੀ। ਤਾਂ ਦੋ ਹਜ਼ਾਰ ਇੱਕੀ ਦੀ ਕਮੇਟੀ ਰਿਪੋਰਟ ਦੇ ਉੱਤੇ ਮੋਹਰ ਲੱਗ ਗਈ ਹੈ ਅਤੇ ਇਸ ਢਾਂਚਾਗਤ ਬਦਲਾਅ ਨੂੰ ਕੇਂਦਰੀ ਸਿੱਖਿਆ ਮੰਤਰਾਲੇ ਦੇ ਉੱਚ ਸਿੱਖਿਆ ਵਿਭਾਗ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ। ਉਸ ਵੱਲੋਂ ਇਹ ਬਦਲਾਅ ਕੀਤੇ ਗਏ ਨੇ। ਤਾਂ ਇਹ ਬਦਲਾਅ ਕਾਫੀ ਹੱਦ ਤੱਕ ਦੋ ਹਜ਼ਾਰ ਇੱਕੀ ਵਿੱਚ ਤਤਕਾਲੀ ਉਪ ਰਾਸ਼ਟਰਪਤੀ ਅਤੇ PU ਚਾਂਸਲਰ ਐਮ ਵੈਂਕਈਆ ਨਾਇਡੂ ਵੱਲੋਂ ਗਠਿਤ ਇੱਕ ਵਿਸ਼ੇਸ਼ ਕਮੇਟੀ ਦੀਆਂ ਸਿਫਾਰਸ਼ਾਂ ਉੱਤੇ ਆਧਾਰਿਤ ਨੇ। ਇਸ ਪੈਨਲ ਵਿੱਚ ਪੀਯੂ, ਸੈਂਟਰਲ ਯੂਨੀਵਰਸਿਟੀ ਬਠਿੰਡਾ ਅਤੇ ਜੀਐਨਡੀਯੂ ਅੰਮ੍ਰਿਤਸਰ ਦੇ ਵੀਸੀਜ਼ ਦੇ ਨਾਲ-ਨਾਲ ਚਾਂਸਲਰ ਦੇ ਨੁਮਾਇੰਦੇ ਵਜੋਂ ਸਾਬਕਾ ਸਾਂਸਦ ਸਤਿਆਪਾਲ ਜੈਨ ਸ਼ਾਮਿਲ ਸਨ। ਇਸ ਕਮੇਟੀ ਨੇ ਦੋ ਹਜ਼ਾਰ ਬਾਈ ਵਿੱਚ ਆਪਣੀ ਰਿਪੋਰਟ ਆ ਜਿਹੜੀ ਉਹ ਸੌਂਪ ਦਿੱਤੀ ਸੀ ਅਤੇ ਨਵੇਂ ਉਪ ਰਾਸ਼ਟਰਪਤੀ ਨੇ ਅੰਤਿਮ ਮਨਜ਼ੂਰੀ ਆ ਜਿਹੜੀ ਉਹ ਦਿੱਤੀ ਸੀ। ਪੀਯੂ ਸੈਨੇਟ ਦਾ ਪਿਛਲਾ ਕਾਰਜਕਾਲ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸਮਾਪਤ ਹੋ ਗਿਆ ਸੀ। ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਜਾਣ ਤੋਂ ਬਾਅਦ ਇਹ ਪ੍ਰਕਿਰਿਆ ਰੁਕੀ ਹੋਈ ਸੀ। ਤਾਂ ਨਵੇਂ ਉਪ ਰਾਸ਼ਟਰਪਤੀ ਅਤੇ ਪੀਯੂ ਚਾਂਸਲਰ ਸੀਪੀ ਰਾਧਾ ਕ੍ਰਿਸ਼ਨਨ, ਜਿਨ੍ਹਾਂ ਨੇ ਬਾਈ ਬਾਰਾਂ ਸਤੰਬਰ ਨੂੰ ਆਪਣਾ ਅਹੁਦਾ ਸੰਭਾਲਿਆ ਸੀ, ਉਹਨਾਂ ਨੇ ਇਸ ਕਮੇਟੀ ਰਿਪੋਰਟ ਦੀ ਸਮੀਖਿਆ ਕੀਤੀ ਅਤੇ ਉਸ ਨੂੰ ਅੰਤਿਮ ਮਨਜ਼ੂਰੀ ਦੇ ਦਿੱਤੀ। ਇਸ ਤੋਂ ਬਾਅਦ ਇਹ ਇਤਿਹਾਸਕ ਬਦਲਾਅ ਨੇ ਜਿਹੜੇ ਉਹ ਲਾਗੂ ਹੋ ਗਏ ਨੇ। ਤਾਂ ਪੰਜਾਬ ਦੇ ਸਿਆਸਤਦਾਨਾਂ ਦੇ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੁਖਬੀਰ ਬਾਦਲ ਟਵੀਟ ਕਰਦੇ ਨੇ, ਮੈਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਕੇ ਇਸ ਵਿੱਚ ਪੰਜਾਬ ਦੀ ਸ਼ਮੂਲੀਅਤ ਖਤਮ ਕਰਨ ਦੇ ਕੇਂਦਰ ਸਰਕਾਰ ਦੇ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ। ਇਹ ਦੇਸ਼ ਦੇ ਫੈਡਰਲ ਢਾਂਚੇ ਦਾ ਅਪਮਾਨ ਹੈ ਅਤੇ ਪੰਜਾਬ ਦੇ ਵਿੱਦਿਅਕ ਅਤੇ ਬੌਧਿਕ ਢਾਂਚੇ ਉੱਤੇ ਹਮਲਾ ਹੈ, ਉਹ ਵੀ ਪੰਜਾਬ ਦਿਵਸ ਦੇ ਮੌਕੇ ਤੇ, ਜਿਸ ਦੀ ਕਾਇਮੀ ਲਈ ਹਜ਼ਾਰਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ।
ਕੇਂਦਰ ਸਰਕਾਰ ਨੇ ਬਿਨਾਂ ਪੰਜਾਬ ਦੀ ਪਰਵਾਹ ਕੀਤਿਆਂ ਇਹ ਇੱਕ ਪਾਸੜ ਆਰਡੀਨੈਂਸ ਜਾਰੀ ਕਰਕੇ ਪੰਜਾਬ ਅਤੇ ਪੰਜਾਬ ਦੇ ਮਾਣ ਮੱਤੇ ਵਿਰਸੇ ਵਿੱਚੋਂ ਪੰਜਾਬ ਨੂੰ ਹੀ ਬਾਹਰ ਕੱਢ ਕੇ ਪੰਜਾਬ ਨੂੰ ਇੱਕ ਹੋਰ ਅਸਹਿ ਜ਼ਖਮ ਦਿੱਤਾ ਏ। ਤਾਂ ਸੁਖਬੀਰ ਬਾਦਲ ਅੱਗੇ ਲਿਖਦੇ ਨੇ, ਮੈਂ ਪੰਜਾਬ ਸਰਕਾਰ ਨੂੰ ਸੁਝਾਅ ਦਿੰਦਾ ਹਾਂ ਕਿ ਉਹ ਫੌਰਨ ਇਸ ਗੈਰ ਸੰਵਿਧਾਨਕ ਫੈਸਲੇ ਨੂੰ ਵਾਪਸ ਲਵੇ ਅਤੇ ਇਸ ਤੋਂ ਪਹਿਲਾਂ ਅਨੇਕ ਸਮੱਸਿਆਵਾਂ ਨਾਲ ਜੂਝ ਰਹੇ ਪੰਜਾਬ ਦੇ ਮਾਹੌਲ ਨੂੰ ਹੋਰ ਹੋਰ ਖਰਾਬ ਨਾ ਕਰੇ। ਮੈਂ ਪੰਜਾਬ ਦੇ ਲੋਕਾਂ, ਬੁੱਧੀਜੀਵੀਆਂ ਅਤੇ ਵਿਦਵਾਨਾਂ ਨੂੰ ਵੀ ਅਪੀਲ ਕਰਦਾ ਹਾਂ, ਉਹ ਇਕੱਠੇ ਹੋਣ ਅਤੇ ਜਿੱਥੇ ਵੀ ਹੋ ਸਕੇ ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਆਵਾਜ਼ ਚੁੱਕਣ। ਤਾਂ ਸ਼੍ਰੋਮਣੀ akali dal ਨੇ ਅਤੀਤ ਵਿੱਚ ਵੀ ਕੇਂਦਰ ਸਰਕਾਰਾਂ ਦੇ ਅਜਿਹੇ ਫੈਸਲਿਆਂ ਦਾ ਡਟਵਾਂ ਵਿਰੋਧ ਕੀਤਾ ਹੈ ਅਤੇ ਹੁਣ ਵੀ ਪੂਰੀ ਤਰ੍ਹਾਂ ਇਸ ਲਈ ਵਚਨਬੱਧ ਹੈ। ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਟਵੀਟ ਆ ਜਿਹੜਾ ਉਹ ਕੀਤਾ ਗਿਆ ਹੈ। ਵੱਡੇ ਸਵਾਲ ਉਹਨਾਂ ਨੇ ਇਸ ਫੈਸਲੇ ਨੂੰ ਲੈ ਕੇ ਚੁੱਕੇ ਨੇ। ਦੂਜੇ ਪਾਸੇ ਹੋਰ ਲੀਡਰਾਂ ਦੇ ਵੱਲੋਂ ਵੀ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ।